ਤਹਿਸੀਲ ਫਿਲੌਰ ਦੇ ਨਜ਼ਦੀਕੀ ਪਿੰਡ ਸਮਰਾੜੀ ਵਿਖੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਖੇਤਾਂ ਵਿੱਚ ਇੱਕ ਨਵਜੰਮੇ ਬੱਚੇ ਦਾ ਭਰੂਣ ਮਿਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀ ਚਰਨਜੀਤ ਨੇ ਦੱਸਿਆ ਕਿ ਕੋਈ ਵਿਅਕਤੀ ਪੰਜ ਵਜੇ ਤੜਕੇ ਬੱਚੇ ਦਾ ਭਰੂਣ ਰੱਖ ਕੇ ਗਿਆ, ਕਿਉਂਕਿ ਅਗਰ ਰਾਤ ਸਮੇਂ ਕਿਸੇ ਨੇ ਰੱਖਿਆ ਹੁੰਦਾ ਤਾਂ ਉਸ ਬੱਚੇ ਨੂੰ ਕੁੱਤਿਆਂ ਨੇ ਖਾ ਲੈਣਾ ਸੀ। ਚਰਨਜੀਤ ਮੁਤਾਬਕ ਬਾਅਦ ਉਸ ਤੋਂ ਬਾਅਦ ਉਹਨਾਂ ਪਿੰਡ ਦੇ ਸਰਪੰਚ ਨੂੰ ਜਾਣਕਾਰੀ ਦਿੱਤੀ। ਉਧਰ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਕਤ ਬੱਚੇ ਬਾਰੇ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚ ਕੇ ਇਸ ਬਾਰੇ ਅਪਰਾ ਪੁਲਿਸ ਨੂੰ ਸੂਚਿਤ ਕੀਤਾ ਤੇ ਅਪਰਾ ਪੁਲਿਸ ਮੌਕੇ ਤੇ ਪਹੁੰਚੀ ਤੇ ਬੱਚੇ ਦੇ ਭਰੂਣ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ। ਉਹਨਾਂ ਦੱਸਿਆ ਕਿ ਬੜੀ ਹੀ ਮੰਦਭਾਗੀ ਘਟਨਾ ਹੈ।
ਹਾਂਜੀ ਸਰ, ਇੱਕ ਸਮਰਾੜੀ ਦਾ ਭਰੂਣ ਹੱਤਿਆ ਦਾ ਮਸਲਾ ਸਾਹਮਣੇ ਆਇਆ, ਕੀ ਸਾਰਾ ਮਸਲਾ ਹੈ?
ਮਸਲਾ ਇਦਾਂ ਸੀ, ਸਾਡੇ ਪਿੰਡੋਂ ਮੁੰਡਾ ਇੱਕ ਆਪਣੀ ਖੱਤੀ ਦੇ ਵਿੱਚੋਂ ਬਾਜਰਾ ਵੱਢਣ ਗਿਆ, ਪੱਠੇ ਲੈਣ ਗਿਆ। ਹੁਣ ਹਜੇ ਇੱਕ ਰੋਗਾ ਹੀ ਵੱਢਿਆ ਮਾੜਾ ਜਿਹਾ ਤੇ ਜਦ ਨੂੰ ਦੇਖਿਆ ਇੱਕ ਬੱਚੇ ਦੀ ਡੈੱਡ ਬੋਡੀ, ਉਹਦੇ ਦੁਆਲੇ ਕੀੜੇ ਲੱਗੇ ਆ, ਬੁਰਾ ਹਾਲ, ਬਿਲਕੁਲ ਨੰਗਾ, ਅਲਫ ਨੰਗਾ ਉੱਥੇ ਪਿਆ ਸੀ। ਉਹਨੇ ਫਿਰ ਆ ਕੇ ਮੈਨੂੰ ਦੱਸਿਆ। ਛੇ ਸਾਢੇ ਛੇ ਵਜੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ। ਉਸ ਤੋਂ ਬਾਅਦ ਉਹ ਬੱਚਾ ਲੜਕਾ ਸੀਗਾ, ਕੀੜਿਆਂ ਨੇ ਖਾਧਾ ਹੋਇਆ ਸੀ ਤੇ ਅਸੀਂ ਉਹ ਪੁਲਿਸ ਨੂੰ ਰਿਪੋਰਟ ਕੀਤੀ ਤੇ ਪੁਲਿਸ ਨੇ ਫਿਰ ਇੱਥੋਂ ਲਿਜਾ ਕੇ ਸਿਵਲ ਹਸਪਤਾਲ ਐਡਮਿਟ ਕਰਾਤਾ। ਛੇ ਸੱਤ ਮਹੀਨੇ ਦਾ ਭਰੂਣ ਆ ਉਹ ਤੇ ਭਰੂਣ ਤੋਂ ਹੁਣ ਉਹ ਪਹਿਲਾਂ ਕਹਿੰਦੇ ਸੀ ਪੋਸਟਮਾਰਟਮ ਕਰਨਾ, ਹੁਣ ਉਹ ਡਾਕਟਰ ਕਹਿੰਦੇ ਹੁਣ ਪੋਸਟਮਾਰਟਮ ਨਹੀਂ ਕਰਨਾ ਇਹਦਾ, ਉਹਦਾ ਸੈਂਪਲ ਜਿਹੜਾ ਆ ਡੀਐਨਏ ਲਈ ਉਹ ਭੇਜਣਾ ਲੈਬੋਰਟਰੀ 'ਚ। ਉਹ ਸਵੇਰੇ ਫਿਰ ਉਹਨਾਂ ਨੇ ਸਾਨੂੰ ਡੈੱਡ ਬੋਡੀ ਵੀ ਦੇ ਦੇਣੀ ਆ ਤੇ ਸਵੇਰ ਨੂੰ ਉਹਨਾਂ ਨੇ ਉਹਦਾ ਸੰਸਕਾਰ ਕਰਨ ਲਈ ਸਾਨੂੰ ਬੋਡੀ ਦੇ ਦੇਣੀ ਆ। ਤੇ ਭਰੂਣ ਜਿਹੜਾ ਹੈਗਾ ਇਹ ਇਦਾਂ ਲੱਗਦਾ ਵੀ ਜਿੱਦਾਂ ਕੋਈ ਲੜਕੀ ਕੋਈ ਮੈਰਿਡ ਹੋਊਗੀ ਜਾਂ ਕਿੱਦਾਂ ਵੀ ਆ, ਤੇ ਬੱਚਾ ਵੀ ਮਤਲਬ ਥੋੜ੍ਹਾ ਜਿਹਾ ਇੱਦਾਂ ਲੱਗਦਾ ਜਿੱਦਾਂ ਤਿੰਨ ਚਾਰ ਦਿਨਾਂ ਤੋਂ ਸੁੱਟਿਆ ਹੋਵੇ ਉੱਥੇ। ਨਾ ਉੱਥੇ ਬਲੱਡ ਆ ਕੋਈ, ਨਾ ਕੋਈ ਕੱਪੜਾ ਸੀਗਾ। ਤੇ ਅਸੀਂ ਉਹ ਬੱਚਾ ਚੱਕਿਆ, ਕੱਪੜੇ ਕੁੱਪੜੇ ਪਾ ਕੇ ਉਹਦੇ ਤੇ, ਤੇ ਫਿਰ ਅਸੀਂ ਉਹ ਲੈ ਗਏ ਫਿਲੌਰ। ਬਸ ਪੁਲਿਸ ਵਾਲੇ ਨੇ ਜੋ ਕਾਰਵਾਈ ਕਰਨਗੇ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ। ਬਾਅਦ 'ਚ ਵੀ ਅਸੀਂ ਟਰੇਸ ਕਰਾਂਗੇ ਵੀ ਕਿਹਦਾ ਆ, ਕਿੱਦਾਂ ਆ, ਸਾਰਾ ਆਲੇ ਦੁਆਲੇ ਪੁੱਛ ਪੜਤਾਲ ਕਰਾਂਗੇ। ਬਸ ਇਹੀ ਕੁਛ ਹੈ।
ਹਾਂਜੀ ਸਰ, ਇੱਕ ਸਮਰਾੜੀ ਦਾ ਭਰੂਣ ਹੱਤਿਆ ਦਾ ਮਸਲਾ ਸਾਹਮਣੇ ਆਇਆ, ਕੀ ਸਾਰਾ ਮਸਲਾ ਹੈ?
ਉਹ ਇਦਾਂ ਹੈ ਜੀ, ਇੱਕ ਨਾ ਆਦਮੀ ਹੈਗਾ ਦੇਵਰਾਜ ਉਰਫ ਦੇਬੀ, ਪੁੱਤਰ ਹਰੀ ਗੋਪਾਲ, ਵਾਸੀ ਸਮਰਾੜੀ ਦਾ। ਇਹ ਰੋਜ਼ਾਨਾ ਦੀ ਤਰ੍ਹਾਂ ਪੱਠੇ ਲੈਣ ਗਿਆ ਸੀ ਆਪਦੀਆਂ ਮੱਝਾਂ ਵਾਸਤੇ। ਜਦੋਂ ਪੱਠੇ ਵੱਢਦੇ ਸੀ ਉੱਥੇ ਭਰੂਣ ਮਿਲਿਆ ਇੱਕ ਬੱਚੇ ਦਾ, ਚੌਂ ਪੰਜਾਂ ਮਹੀਨਿਆਂ ਦਾ। ਇਹ ਨਾ ਆਪਦੇ ਪਵਨ ਕੁਮਾਰ ਮੈਂਬਰ ਨੂੰ ਨਾਲ ਲੈ ਕੇ ਚੌਂਕੀ ਆ ਕੇ ਇਨਫੋਰਮੇਸ਼ਨ ਦਿੱਤੀ ਆ। ਉਹ 'ਤੇ ਅਸੀਂ ਕਾਰਵਾਈ ਕਰਦੇ ਹੋਏ ਐਫ ਆਈ ਮੁਕੱਦਮਾ ਨੰਬਰ ਦੋ ਸੌ ਪੱਚੀ ਅੰਡਰ ਸੈਕਸ਼ਨ ਚੁਰਾਨਵੇਂ ਬੀ ਐਨ ਐਸ ਦਰਜ ਕਰਕੇ ਆ
ਮੁਕੱਦਮਾ ਦਰਜ, ਪਰਚਾ ਦਰਜ ਕੀਤਾ ਹੈ।
ਪਰਚਾ ਦਰਜ ਕਰਕੇ ਜਿਹੜੀ ਐਸਏ ਜਸਵਿੰਦਰ ਸਿੰਘ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਜਿਹੜਾ ਭਰੂਣ ਆ ਉਹ ਅਸੀਂ ਸਿਵਲ ਹਸਪਤਾਲ ਅਗਲੇਰੀ ਕਾਰਵਾਈ ਜਮ੍ਹਾਂ ਕਰਾਤਾ।
ਜੋ ਦੋਸ਼ੀਆਂ ਦੀ ਭਾਲ ਕਰਦੇ ਸਨ।
ਤੁਹਾਨੂੰ ਕਿਸ ਟਾਈਮ ਜਾਣਕਾਰੀ ਮਿਲੀ?
ਸਾਨੂੰ ਸਵੇਰੇ ਤਕਰੀਬਨ ਸੱਤ ਕੁ ਵਜੇ ਜੀ।